और सफ़ेद रंग की थी और उसमें से बंदा निकला और मेरे कनपड़ी तक सटा करके मेरा बैग छीन लिया, मेरे को नीचे गिरा करके।
अच्छा।
अमाउंट तो 9,99,000 था सर।
ਮਲੋਟ ਵਿੱਚ ਪੰਜ ਨਕਾਬਪੋਸ਼ ਲੁਟੇਰੇ ਹਥਿਆਰਾਂ ਦੀ ਨੋਕ ਤੇ ਇੱਕ ਚਿੱਟ ਫੰਡ ਕੰਪਨੀ ਦੇ ਕਰਮਚਾਰੀ ਤੋਂ 10 ਲੱਖ ਰੁਪਏ ਦੀ ਨਕਦੀ ਲੁੱਟ ਕੇ ਫਰਾਰ ਹੋ ਗਏ। ਵਾਰਦਾਤ 3 ਵਜੇ ਦੇ ਕਰੀਬ ਸ਼ਹਿਰ ਦੇ ਦਵਿੰਦਰਾ ਰੋਡ ਤੇ ਹੋਈ। ਭਾਰਤ ਫਾਈਨਾਂਸ ਇਨਕਲੂਵਡ ਲਿਮਟਿਡ ਕੰਪਨੀ ਦੇ ਕਰਮਚਾਰੀ ਇੰਦਰਾਜ ਵਿਸ਼ਵਕਰਮਾ ਨੇ ਦੱਸਿਆ ਸਥਿਤ ਆਪਣੇ ਬ੍ਰਾਂਚ ਦਫ਼ਤਰ ਤੋਂ 9,99,000 ਦਾ ਕੈਸ਼ ਲੈ ਕੇ ਬੈਂਕ ਵਿੱਚ ਜਮ੍ਹਾਂ ਕਰਾਉਣ ਲਈ ਆ ਰਿਹਾ ਸੀ। ਦਵਿੰਦਰਾ ਰੋਡ ਤੇ ਇੱਕ ਚਿੱਟੇ ਰੰਗ ਦੀ ਅਲਟੋ ਕਾਰ ਵਿੱਚ ਸਵਾਰ ਨਕਾਬਪੋਸ਼ ਨੌਜਵਾਨਾਂ ਨੇ ਉਹਨਾਂ ਤੇ ਪਿਸਤੌਲ ਤਾਣ ਕੇ ਪੈਸਿਆਂ ਵਾਲਾ ਬੈਗ ਖੋਹ ਕੇ ਫਰਾਰ ਹੋ ਗਏ।
कार थी सर, फोर व्हीलर गाड़ी और सफ़ेद रंग की थी और उसमें से बंदा निकला और मेरे कनपड़ी तक सटा करके मेरा बैग छीन लिया, मेरे को नीचे गिरा करके।
जी। अच्छा, जो बोले जाना।
मैंने छीनने लगा, बोला सर गोली मार दूंगा नहीं बैग दे दे।
कितने लोग थे वो?
वो लोग गाड़ी में बंदा बैठे थे, लेकिन दो बंदे बाहर निकले थे उसमें से।
उनके हाथ में क्या था?
उनके हाथ में रिवॉल्वर था सर।
एक आदमी बाहर निकला।
हाँ, एक आदमी बाहर निकला था और लेकिन मेरे को जब गिराया था तो मैंने एक ही बंदे देखा और साइड वाला खोल के एक बंदा और शायद निकला था, मेरे को याद नहीं।
हाँ। गाड़ी में कितने लोग थे?
गाड़ी में शायद चार बंदे थे। लगा सर, एक बंदा को उन्होंने एक्सीडेंट किया, उसके बाद वो गाड़ी से गिरा, उसके बाद वो बंदा साइड में जाके गिर गया, साइड में गिरा और उसके बाद तुरंत वो लोग गाड़ी तेज से बढ़ा करके और वो एक बंदा उतर करके मेरे को रिवॉल्वर लगा दिया सर।
चार। जी। जी। ठीक है। कितनी अमाउंट थी अब?
9,99,000 सर। और सर कलेक्शन आता है हमारे ब्रांच पे मेंबर से वसूली करके।
जी। कौन सी ब्रांच है आपकी, क्या नाम है?
Bharat financial inclusion limited sir.
क्या?
ਪਤਾ ਲੱਗਿਆ ਭਾਰਤ ਫਾਈਨਾਂਸ ਇਨਕਲੂਜਨ ਲਿਮਟਿਡ ਵਾਲੇ ਨੇ, ਇਹ ਰਿਕਵਰੀ ਦਾ ਕੰਮ ਕਰਦੇ ਆ।
जी।
ਇਹ ਕਹਿ ਰਹੇ ਵੀ 9,99,000 ਰੁਪਈਆ ਸੀਗਾ ਇਹਨਾਂ ਕੋਲੇ ਵੀ।
जी।
ਦੋ ਮੋਟਰਸਾਈਕਲ ਤੇ ਸਵਾਰ ਸੀਗੇ ਤੇ ਕਾਰ 'ਚ ਸੀਗਾ ਮਗਰ, ਤਿੰਨ ਜਣੇ ਸੀ, ਦੋ ਤੇ ਤਿੰਨ ਪੰਜ ਸੀ ਟੋਟਲ।
ठीक है जी। ठीक है जी।
ਉਹ ਦਿਸ ਰਿਹਾ ਸੀਸੀਟੀਵੀ ਦੇ ਵਿੱਚ। ਇਹਨਾਂ ਕੋਲ ਕੋਈ ਸਮਾਨ ਤਾਂ ਖੋਇਆ, ਬਟ ਉਹਨੂੰ ਵੈਰੀਫਾਈ ਕਰ ਰਹੇ ਆ ਵੀ ਕੀ ਗੱਲਬਾਤ ਅਸਲੀਅਤ ਕੀ ਹੈ।
ठीक है जी।
ਜੋ ਬਣਦੀ ਇਨਵੈਸਟੀਗੇਸ਼ਨ, ਪੀਸੀਆਰ ਤੇ ਵੀ ਇਤਲਾਹ ਦਿੱਤੀ, ਸਾਰਾ ਕੁਝ ਨਾਕੇ ਵਗੈਰਾ ਅਲਰਟ ਕਰਾਤੇ ਆ, ਵੈਰੀਫਾਈ ਕਰਦੇ ਆ, ਕਾਰਵਾਈ ਕਰ ਰਹੇ ਹਾਂ।
ਇਹ
ਔਰ ਸਾਨੂੰ ਕਦੀ ਵੀ ਇੰਟੀਮੇਟ ਨਹੀਂ ਕੀਤਾ ਵੀ ਅਸੀਂ 8-10 ਲੱਖ ਰੁਪਈਆ ਲੈ ਕੇ ਜਾਂਦੇ ਹਾਂ, ਸਾਡਾ ਜਮ੍ਹਾਂ ਕਰਾਉਣਾ, ਟੂ ਵੀਲਰ ਤੇ ਗਲੀ ਦੇ ਵਿੱਚ ਵੀ ਆ ਰਹੇ। ਅਸੀਂ ਸਾਰੇ ਆਸਪੈਕਟ ਨੂੰ ਚੈੱਕ ਕਰਾਂਗੇ ਕਿ ਕਿੱਥੇ ਕਿੱਥੇ ਕੀ ਗੱਲਬਾਤ ਹੈ।
ਠੀਕ ਹੈ ਜੀ।
ਸੂਚਨਾ ਮਿਲਦਿਆਂ ਸਾਰ ਹੀ ਡੀਐਸਪੀ ਭੁਪਿੰਦਰ ਸਿੰਘ ਰੰਧਾਵਾ ਤੇ ਐਸਐਚਓ ਸਿਟੀ ਤਜਿੰਦਰਪਾਲ ਸਿੰਘ ਬਰਾੜ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।